ਆਮ ਕੁਆਲਿਟੀ ਨਾਲ ਸਿੱਟਾ ਹੀ ਵੇਖੋ ਤੁਸੀਂ ਵੀ ਉਹਦੇ ਨਾਲੋਂ ਲੰਬਾ ਜਿਹਾ ਸਿੱਟਾ ਇਹਦਾ ਜੀ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ।
ਆਮ ਕੁਆਲਿਟੀ ਨਾਲ ਸਿੱਟਾ ਬਹੁਤ ਲੰਬਾ ਇਹਦਾ ਜੀ।
ਜਿਵੇਂ ਬਾਈ ਹੁਣ ਜਿਹੜਾ ਝੱਖੜ ਆਇਆ ਸੀਗਾ ਨੌ ਦਸ ਅਪ੍ਰੈਲ ਨੂੰ, ਹਨੇਰੀ ਆਈ ਤੀ ਪੂਰੀ ਹਨਾ, ਉਹਦੇ ਨਾਲ ਕੋਈ ਡਿੱਗੀ ਵੀ ਨਹੀਂ ਬਈ ਕਿਤੋਂ ਹਨਾ?
ਹਾਂ ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ, ਕੋਈ ਕੁਝ ਫਰਕ ਨਹੀਂ ਪਿਆ ਜੀ ਇਹਨੂੰ ਜੀ।
ਬਿਲਕੁਲ ਜੀ, ਬਿਲਕੁਲ ਬਿਲ ਹਾਂ ਬਿਲਕੁਲ ਜੀ, ਮੈਂ ਉਹੀ ਦੇਖਦਾ ਸੀ।
ਹਾਂਜੀ, ਤੁਹਾਡੇ ਸਾਹਮਣੇ ਇਹ ਹੈ ਵੀ ਤਣਾ ਮੋਟਾ ਇਹਦਾ ਬਹੁਤ ਜ਼ਿਆਦਾ, ਆਮ ਕੁਆਲਿਟੀ ਨਾਲੋਂ ਤਣਾ ਵੀ ਮੋਟਾ ਇਹਦਾ ਜੀ।
ਆ ਜਾਓ ਬਾਈ ਇੱਧਰ ਨੂੰ ਜੀ। ਤੁਸੀਂ ਆਹ ਦੇਖੋ ਜੀ, ਜਿਹੜੀ ਇਹਦੀ ਟਿਲਰਿੰਗ ਵਗੈਰਾ ਹੋਈ ਵੀ ਹੈ ਨਾ, ਬਹੁਤ ਸੋਹਣੀ ਭਰਾਵੋ, ਤੁਸੀਂ ਦੇਖੋ ਬਾਈ ਹੋਈ ਵੀ ਆ।
ਹਾਂ ਹਾਂ।
ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਸੁਖੀ ਸ਼ੇਰਗਿੱਲ, ਪਿੰਡ ਹਰੀਗੜ੍ਹ, ਜ਼ਿਲ੍ਹਾ ਬਰਨਾਲਾ। ਭਰਾਵੋ, ਅੱਜ ਮੈਂ ਇੱਕ ਕਿਸਾਨ ਵੀਰ ਕੋਲੇ ਆਇਆ ਜਿਹੜਾ ਬਾਈ ਨਾ ਨਿਊਟਰੈਂਟਾ ਸੀਡ ਕੰਪਨੀ ਦੀਆਂ ਚਾਰ ਸੌ ਇਕੱਤੀ ਵੈਰਾਈਟੀ ਲਾਈ ਵੀ ਆ ਉਹਨੇ, ਐਨ ਡਬਲਯੂ ਚਾਰ ਸੌ ਇਕੱਤੀ। ਆ ਜਾਓ, ਆਪਾਂ ਤੁਹਾਨੂੰ ਮਿਲਾਉਣੇ ਆਂਗੇ ਕਿਸਾਨ ਵੀਰ ਨਾਲ। ਬਾਈ ਤੁਸੀਂ ਐਂ ਦੇਖੋ ਵੀ ਬਹੁਤ ਸੋਹਣੀ ਜਿਹੜੀ ਵੈਰਾਈਟੀ ਹੈਗੀ ਇਹ ਖੜੀ ਹੈਗੀ, ਤੇ ਆਪਣੇ ਨਾਲ ਵੀਰ ਹੈਗਾ ਜਿਹਨੇ ਕਿੰਨਾ ਵਾਹਨ ਲਾਇਆ, ਕੀ ਉਹ ਆ, ਕਿਵੇਂ ਸਿਸਟਮ ਆ ਹਨਾ, ਆਪਾਂ ਸਾਰਾ ਗੱਲਬਾਤ ਕਰਦੇ ਆ ਵੀ ਕਦੋਂ ਇਹਦੀ ਟਾਈਮਿੰਗ ਹੁੰਦੀ ਹੈਗੀ, ਕਿਹੜੇ ਟਾਈਮ ਬਿਜਾਈ ਕੀਤੀ ਸੀਗੀ। ਤੇ ਵੀਰ ਖੜਾ ਮੇਰੇ ਨਾਲ। ਬਾਈ ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਹੋ ਬਾਈ?
ਸਤਿ ਸ਼੍ਰੀ ਅਕਾਲ ਜੀ।
ਚੜ੍ਹਦੀ ਕਲਾ ਜੀ।
ਹਾਂਜੀ, ਬਿਲਕੁਲ ਠੀਕ ਠਾਕ, ਵਧੀਆ ਜੀ।
ਤੇ ਕੀ ਨਾਮ ਆ ਬਾਈ ਜੀ ਆਪਣਾ?
ਰਣਜੀਤ ਸਿੰਘ ਹੈ ਜੀ ਮੇਰਾ।
ਠੀਕ ਹੈ। ਤੇ ਵੀਰੇ ਤੁਸੀਂ ਜਿਹੜੀ ਇਹ ਐਨ ਡਬਲਯੂ ਚਾਰ ਸੌ ਇਕੱਤੀ ਵੈਰਾਈਟੀ ਆ ਹਨਾ ਨਿਊਟਰਾਂਟਾ ਸੀਡ ਦੀ, ਤੇ ਇਹਦਾ ਕਹਿੰਦੇ ਵੀ ਝਾੜ ਵੀ ਬਹੁਤ ਵਧੀਆ ਤੇ ਵੈਰਾਈਟੀ ਵੀ ਬਹੁਤ ਵਧੀਆ ਇਹ, ਤੇ ਕਿੰਨਾ ਵਾਹਨ ਲਾਇਆ ਬਾਈ ਇਹ?
ਹਾਂਜੀ ਹਾਂਜੀ ਹਾਂਜੀ। ਇਹ ਛੇ ਕਿੱਲੇ ਲਾਏ ਜੀ ਅਸੀਂ।
ਛੇ ਕਿੱਲੇ।
ਹਾਂਜੀ
ਤੇ ਬਾਈ ਮੰਨ ਲਾ ਵੀ ਜਿਵੇਂ ਇਹ ਕੰਮ ਨਿਊਟਰਾਂਟਾ ਕੰਪਨੀ ਦਾ ਸੀਡ ਹੈ, ਤੇ ਨਹੀਂ ਆਪਣਾ ਕਈ ਵਾਰ ਵਿਸ਼ਵਾਸ ਨਹੀਂ ਬਣਦਾ ਹੁੰਦਾ ਵੀ ਯਾਰ ਆਹ ਬੀਜ ਲਾ ਲਈਏ, ਤੁਸੀਂ ਤਾਂ ਛੇ ਕਿੱਲੇ ਲਾਈ ਖੜੇ ਹੋਗੇ, ਕਿਵੇਂ ਕੰਪਨੀ ਤੇ ਵਿਸ਼ਵਾਸ ਕਿਵੇਂ ਬਣਿਆ ਵੀ ਬੀਜ ਵਧੀਆ ਹੋਊ?
ਹਾਂਜੀ ਹਾਂਜੀ। ਇਹ ਜੀ ਅਸੀਂ ਪਹਿਲੋਂ ਚਾਰਾ ਵੀ ਜਿਹੜਾ ਨਾ ਹਰਿਆ, ਉਹ ਵੀ ਅਸੀਂ ਨਿਊ ਟਰੈਂਟਾ ਦਾ ਹੀ ਲਾਉਂਦੇ ਰਹੇ ਜੀ।
ਠੀਕ ਹੈ,
ਤੇ ਇੱਕ ਸਭ ਤੋਂ ਵਧੀਆ ਵਿਸ਼ਵਾਸ ਆਪਣਾ ਇਸ ਕਰਕੇ ਬਣਿਆ ਕਿ ਅਸੀਂ ਅਠਾਰਾਂ ਖੇਤ ਜਿਹੜੇ ਆ ਨਾ, ਉਹ ਅਸੀਂ ਪੰਦਰਾਂ ਸੌ ਨੌ ਦੇ ਲਾਏ ਸੀਗੇ ਇਹਦੇ।
ਯਾਨੀ ਕਿ ਅਠਾਰਾਂ ਕਿੱਲੇ ਬਾਸਮਤੀ ਵੈਰਾਈਟੀ ਦੇ।
ਹਾਂਜੀ, ਨਿਊ ਟਰੈਂਟਾ ਕੰਪਨੀ ਦੇ। ਹਾਂਜੀ ਹਾਂਜੀ।
ਠੀਕ ਹੈ,
ਤੇ ਉਹਦਾ ਵੀ ਝਾੜ ਬਹੁਤ ਸੋਹਣਾ ਸੀ ਤੇ ਮਤਲਬ ਕਿ ਐ ਹਰੇ ਭਰੇ ਖੇਤ ਸੀ ਉਹਦੇ, ਉਹਦੇ ਨਾਲ ਸਾਡਾ ਯਕੀਨ ਬਣ ਗਿਆ ਜੀ।
ਉਹਦੇ ਨਾਲ ਯਕੀਨ ਬਣ ਗਿਆ, ਸਹੀ ਗੱਲ ਹੈ।
ਉਸ ਤੋਂ ਬਾਅਦ ਅਸੀਂ ਨਿਊ ਟਰੈਂਟਾ ਦੀ ਫਸਲ ਜਿਹੜੀ ਉਹ ਬੀਜਦੇ ਹਾਂ ਜੀ।
ਬੀਜ ਉਹਦੀ ਉਹ ਕਰਦੇ ਹੋ ਹੈ?
ਹਾਂਜੀ, ਆਮ ਕੁਆਲਿਟੀਆਂ ਨਾਲੋਂ ਬੈਟਰ ਆ ਜੀ।
ਬਿਲਕੁਲ ਜੀ, ਬਿਲਕੁਲ ਜੀ। ਸਭ ਤੋਂ ਪਹਿਲਾਂ ਬਾਈ ਬਿਲਕੁਲ ਤੁਸੀਂ ਵਧਾਈ ਦੇ ਪਾਤਰ ਹੋਗੇ ਹਨਾ, ਕਿਉਂ ਜਿਹੜੀ ਇਹ ਕੰਪਨੀ ਆ ਬਾਈ, ਇਹ ਬੀਜਾਂ ਦੇ ਵਿੱਚ ਬਹੁਤ ਜ਼ਿਆਦਾ ਮਹਾਰਤ ਇਹਨੇ ਹਾਸਲ ਕੀਤੀ ਹੈਗੀ।
ਹਾਂਜੀ, ਤੁਸੀਂ ਆਹ ਹੀ ਵੇਖੋ ਹੁਣ ਤੁਸੀਂ। ਹਾਂਜੀ ਹਾਂਜੀ
ਤੇ ਹਰੇ ਚਾਰੇ ਤੋਂ ਲੈ ਕੇ ਤੁਸੀਂ ਐਂ ਲਾ ਲਓ ਵੀ ਹਰਾ ਚਾਰਾ ਆਪਣੇ ਘਰੇ ਰੋਜ਼ ਜ਼ਰੂਰਤ ਪੈਂਦੀ ਆ ਹਨਾ।
ਹਾਂਜੀ
ਬਿਲਕੁਲ ਜੀ। ਤੇ ਇਹ ਵੈਰਾਈਟੀ ਆ ਬਾਈ ਚਾਰ ਸੌ ਇਕੱਤੀ ਹਨਾ, ਤੇ ਕਦੋਂ ਬਿਜਾਈ ਕੀਤੀ ਦੀ ਬਾਈ ਇਹਦੀ?
ਹਾਂਜੀ। ਚਾਰ ਸੌ ਇਕੱਤੀ ਜੀ। ਇਹਦੀ ਜੀ ਦਸੰਬਰ ਦੇ ਵਿੱਚ ਕੀਤੀ ਜੀ।
ਦਸੰਬਰ ਦੇ ਵਿੱਚ।
ਹਾਂਜੀ, ਦਸੰਬਰ ਦੇ ਵਿੱਚ ਕੀਤੀ।
ਠੀਕ ਹੈ।
ਹਾਂਜੀ
ਵੈਸੇ ਆਪਾਂ ਜੇ ਇਹਨੂੰ ਗੱਲ ਕਰੀਏ, ਜਿਵੇਂ ਆਪਾਂ ਝੋਨਾ ਵੱਢ ਕੇ ਨਵੰਬਰ ਦੇ ਵਿੱਚ ਜਿਵੇਂ ਆਪਣੀਆਂ ਆਮ ਵੈਰਾਈਟੀਆਂ ਜਦੋਂ ਆਪਾਂ ਬੀਜਦੇ ਹਾਂ ਕਣਕ ਦੀਆਂ ਹਨਾ, ਉਦੋਂ ਇਹਨੂੰ ਬਿਜਾਈ ਕਰ ਸਕਦੇ ਹਾਂ, ਕੋਈ ਚੱਕਰ।
ਹਾਂਜੀ ਹਾਂਜੀ ਹਾਂਜੀ। ਉਹ ਉਦੋਂ ਬਿਜਾਈ ਕਰ ਸਕਦੇ ਜੀ। ਹਾਂਜੀ ਹਾਂਜੀ ਹਾਂਜੀ।
ਹਾਂ, ਜਿਵੇਂ ਨਾਰਮਲ ਵੈਰਾਈਟੀਆਂ ਆਪਾਂ ਉਹ ਕਰਦੇ ਹਾਂ ਨਾ। ਬਿਲਕੁਲ ਜੀ। ਤੇ ਬਾਈ ਹਰੇ ਹੁਰੇ ਹੋਣ ਦੇ ਵਿੱਚ ਤਾਂ ਨਹੀਂ ਕੋਈ ਦਿੱਕਤ ਆਈ?
ਨਹੀਂ ਨਹੀਂ, ਕੋਈ ਨਹੀਂ ਜੀ, ਕੋਈ ਬਹੁਤ ਜ਼ਿਆਦਾ ਤੋਰਾ ਵੀ ਬਹੁਤ ਜ਼ਿਆਦਾ ਸੋਹਣਾ ਜੀ ਇਹਦਾ।
ਠੀਕ ਹੈ,
ਆਮ ਕੁਆਲਿਟੀ ਨਾਲ ਸਿੱਟਾ ਹੀ ਵੇਖੋ ਤੁਸੀਂ ਵੀ ਉਹਦੇ ਨਾਲੋਂ ਲੰਬਾ ਜਿਹਾ ਸਿੱਟਾ ਇਹਦਾ ਜੀ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ।
ਆਮ ਕੁਆਲਿਟੀ ਨਾਲ ਸਿੱਟਾ ਬਹੁਤ ਲੰਬਾ ਇਹਦਾ ਜੀ।
ਜਿਵੇਂ ਬਾਈ ਹੁਣ ਜਿਹੜਾ ਝੱਖੜ ਆਇਆ ਸੀਗਾ ਨੌ ਦਸ ਅਪ੍ਰੈਲ ਨੂੰ, ਹਨੇਰੀ ਆਈ ਤੀ ਪੂਰੀ ਹਨਾ, ਉਹਦੇ ਨਾਲ ਕੋਈ ਡਿੱਗੀ ਵੀ ਨਹੀਂ ਬਈ ਕਿਤੋਂ ਹਨਾ?
ਹਾਂ ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ, ਕੋਈ ਕੁਝ ਫਰਕ ਨਹੀਂ ਪਿਆ ਜੀ ਇਹਨੂੰ ਜੀ।
ਬਿਲਕੁਲ ਜੀ, ਬਿਲਕੁਲ
ਹਾਂਜੀ, ਤੁਹਾਡੇ ਸਾਹਮਣੇ ਇਹ ਵੀ ਤਣਾ ਮੋਟਾ ਇਹਦਾ ਬਹੁਤ ਜ਼ਿਆਦਾ, ਆਮ ਕੁਆਲਿਟੀ ਨੂੰ ਤਣਾ ਵੀ ਮੋਟਾ ਇਹਦਾ।
ਬਿਲਕੁਲ ਜੀ, ਮੈਂ ਉਹੀ ਦੇਖਦਾ ਸੀ। ਆ ਜਾਓ ਬਾਈ ਇੱਧਰ ਨੂੰ ਜੀ। ਤੁਸੀਂ ਆਹ ਦੇਖੋ ਜੀ, ਜਿਹੜੀ ਇਹਦੀ ਟਿਲਰਿੰਗ ਵਗੈਰਾ ਹੋਈ ਵੀ ਹੈ ਨਾ, ਬਹੁਤ ਸੋਹਣੀ ਭਰਾਵੋ ਤੁਸੀਂ ਦੇਖੋ ਬਾਈ ਹੋਈ ਵੀ ਆ, ਤੇ ਬੱਲੀ ਦਾ ਸਾਈਜ਼ ਵਗੈਰਾ ਪੂਰਾ ਸੋਹਣਾ, ਜਿਹਦੇ ਨਾਲ ਤੂੜੀ ਵੀ ਵਧੀਆ ਬਣਨੀ ਆ ਤੇ ਜਿਹੜਾ ਝਾੜ ਆ ਉਹ ਵੀ ਪੂਰਾ ਵਧੀਆ ਨਿਕਲਣਾ ਹਨਾ।
ਪੱਤੇ ਨਾਲ ਸੀਡਸ ਇਹਦਾ ਬਣਦਾ ਜੇ, ਪੱਤਾ ਆਮ ਕੁਆਲਿਟੀ ਨਾਲੋਂ ਪੱਤਾ ਵੇਖੋ ਉਹਦਾ, ਆਮ ਕਣਕ ਨਾਲੋਂ ਪੱਤਾ ਵੀ ਚੌੜਾ ਇਹਦਾ ਵੇਖੋ।
ਬਿਲਕੁਲ ਜੀ, ਬਿਲਕੁਲ, ਹਾਂ।
ਬਹੁਤ ਸੋਹਣਾ ਝਾੜ ਜੀ ਇਹਦਾ।
ਬਿਲਕੁਲ ਜੀ। ਇਹਦਾ ਮਤਲਬ ਬਾਈ ਵੀ ਤੁਸੀਂ ਪੂਰੀ ਇੱਕ ਤਰ੍ਹਾਂ ਇੰਜੀਨੀਅਰਿੰਗ ਔਰ ਸਾਇੰਟਿਸਟ ਹੋਗੇ, ਜਿਵੇਂ ਯੂਨੀਵਰਸਿਟੀ ਆਪਣੀ ਕਹਿੰਦੀ ਹੈਗੀ, ਕਹਿੰਦੇ ਅਸਲੀ ਸਾਇੰਟਿਸਟ ਜਾਂ ਅਸਲੀ ਜਿਹੜੇ ਖੋਜਕਾਰ ਨੇ ਉਹ ਤਾਂ ਕਿਸਾਨ ਨੇ, ਕਿਸਾਨ ਦੱਸਦਾ ਵੀ ਕਿਹੜੀ ਚੀਜ਼ ਉਹ ਹੈਗੀ ਹਨਾ।
ਹਾਂਜੀ। ਹਾਂਜੀ, ਹਾਂਜੀ,
ਬਿਲਕੁਲ ਜੀ। ਤੇ ਬਾਈ ਤੁਹਾਡਾ ਮਨ ਖੁਸ਼ ਆ ਪੂਰਾ?
ਬਹੁਤ ਜ਼ਿਆਦਾ ਖੁਸ਼ ਹੈ ਜੀ। ਤੇ ਹਰ ਸਾਲ ਏਸੀ ਲਾਵਾਂਗੇ।
ਬਾਗੋ ਬਾਗ ਹੈਗਾ।
ਲੋਕਾਂ ਨੂੰ ਵੀ ਇਹੀ ਇਹੀ ਕਹਿਣਾ ਚਾਹੁੰਦੇ ਆ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਿ ਤੁਸੀਂ ਵੀ ਨਿਊ ਟ੍ਰੈਂਟਾ ਜਿਹੜੀ ਇੱਕ ਵਾਰ ਜ਼ਰੂਰ ਲਗਾ ਕੇ ਦੇਖੋ, ਤੁਸੀਂ ਹਰ ਸਾਲ ਤੁਸੀਂ ਮਤਲਬ ਕਿ ਇਹੋ ਯੂਜ਼ ਕਰਿਆ ਕਰੋ ਜੀ।
ਬਿਲਕੁਲ ਜੀ, ਬਿਲਕੁਲ। ਇਹ ਭਰਾਵੋ ਜਿਹੜਾ ਐਨ ਡਬਲਯੂ ਚਾਰ ਸੌ ਇਕੱਤੀ ਬੀਜ ਬਹੁਤ ਵਧੀਆ। ਤੇ ਹੁਣ ਨਾ ਮੈਂ ਇਧਰਲੇ ਪਾਸੇ ਗੱਲ ਕਰ ਦਾਂਗਾ, ਸਾਡਾ ਟੋਪੀ ਮਾਸਟਰ ਖੜਾ। ਕਿਉਂ ਟੋਪੀ ਮਾਸਟਰ, ਕਿਵੇਂ ਐ?
ठीक है जी।
ਠੀਕ ਹੈ?
बढ़िया जी।
ਤੇ ਕਿੰਨੇ ਸਾਲ ਹੋ ਗਏ ਪੰਜਾਬ ਰਲਦੇ ਨੂੰ ਤੈਨੂੰ?
बीस साल हो गया जी।
ਵੀਹ ਸਾਲ?
हाँ जी।
ਤੇ ਸਰਦਾਰ ਦੀ ਕਣਕ ਕਿਵੇਂ ਖੜੀ ਐ?
बढ़िया जी।
ਵਧੀਆ ਹੈ?
हाँ जी।
ਉਹ ਗਾਣੇ ਵਾਲਾ ਕੰਮ ਹੋ ਗਿਆ ਵੀ ਆਉਂਦੀ ਜੱਟ ਦੀ ਫਸਲ ਵੜਕਾ ਮਾਰਦੀ।
हाँ जी, हाँ जी।
ਹੈਂ?
हाँ जी।
ਠੀਕ ਹੈ। ਤੇ ਹੋਰ ਪੁੱਤ ਕਿਵੇਂ, ਠੀਕ ਹੈ? ਓਕੇ, ਠੀਕ ਹੈ। ਤੇ ਇਧਰ ਮੇਰੇ ਨਾਲ ਬਾਈ ਜੀ ਖੜੇ ਨੇ ਆਪਣੇ, ਬਾਈ ਜੀ ਨੂੰ ਪੁੱਛਦਾ। ਬਾਈ ਸਤਿ- ਮੈਂ ਲਾ ਆਉਂਦਾ ਇੱਕ ਮਿੰਟ। ਅਹ ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਹੋ ਬਾਈ? ਚੜ੍ਹਦੀ ਕਲਾ ਜੀ?
ਚੜ੍ਹਦੀ ਕਲਾ ਜੀ।
ਤੇ ਬਾਈ ਜਿਵੇਂ ਤੁਹਾਡਾ ਤਾਂ ਇਹ ਏਰੀਆ ਹਨਾ, ਤੇ ਕਿਵੇਂ ਰਿਸਪੌਂਸ ਆ ਚਾਰ ਸੌ ਇਕੱਤੀ ਦਾ ਬਾਈ, ਰਿਜ਼ਲਟ ਵਗੈਰਾ?
ਹਾਂਜੀ।
ਬਾਈ
ਬਹੁਤ ਸੋਹਣਾ ਵੀਰੇ ਰਿਸਪੌਂਸ ਮਿਲ ਰਿਹਾ ਇਹਦਾ। ਇਹਨੇ ਆ ਵੀ ਥੋੜੀ ਮਿਹਨਤ ਕਰਨੀ ਵੀ ਸਾਨੂੰ ਹੁੰਦਾ ਵੀ ਇੱਕ ਇੱਕ ਦੋ ਦੋ ਖੇਤ ਹਰ ਕੋਈ ਜ਼ਿਮੀਂਦਾਰ ਲਾਵੇ ਨਾ, ਫਿਰ ਉਹਨੂੰ ਪਤਾ ਲੱਗਦਾ ਵੀ ਇਹਦੇ ਕੁਆਲਿਟੀ ਬਾਰੇ, ਇਹਦੇ ਝਾੜ ਬਾਰੇ।
ਬਿਲਕੁਲ। ਬਿਲਕੁਲ ਬਿਲਕੁਲ।
ਤੇ ਆਪ- ਜੇ ਆਪਾਂ ਇੱਕੇ ਰੀ ਕਹਦੀ ਬਾਈ ਤੂੰ ਵੀਹ ਖੇਤ ਲਾ ਲਾ, ਅਗਲੇ ਨੇ ਯਾਰ ਇੰਨਾ ਖਰਚਾ ਵੀ ਆ, ਵੀਹ ਖੇਤ ਲਾ ਲਾ, ਪਤਾ ਨਹੀਂ ਇਹ ਤਾਂ ਮੈਨੂੰ ਯਕੀਨ ਹੈਗਾ ਕਿ ਨਹੀਂ ਹੈਗਾ। ਪਹਿਲਾਂ ਉਹਨੂੰ ਯਕੀਨ ਬਣਨ ਵਾਸਤੇ ਨਾ ਭਾਈ ਇੱਕ ਏਕੜ ਲਾ ਲਾ ਤੂੰ, ਤੈਨੂੰ ਆਪੇ ਪਤਾ ਲੱਗ ਜਾਣਾ ਵੀ ਇਹਦਾ ਕੀ ਰਿਸਪੌਂਸ ਮਿਲਦਾ ਤੈਨੂੰ।
ਹਾਂ, ਸਹੀ ਗੱਲ ਹੈ। ਬਿਲਕੁਲ। ਬਿਲਕੁਲ ਜੀ, ਬਿਲਕੁਲ। ਅਸਲ 'ਚ ਆਪਾਂ ਗੱਲ ਕਰੀਏ ਜੀ, ਜਿਵੇਂ ਆਹ ਬਾਈ ਨੇ ਗੱਲ ਕੀਤੀ ਹੈ ਨਾ, ਕਹਿੰਦਾ ਮੈਂ ਹਰਾ ਚਾਰਾ ਵੀ ਇਹਨਾਂ ਦਾ ਲਾਉਣਾ ਹਨਾ, ਤੇ ਉਸ ਤੋਂ ਬਾਅਦ ਪੰਦਰਾਂ ਸੌ ਨੌਂ ਵੀ ਲਾਈ ਤੀਗੀ।
ਹਾਂਜੀ, ਹਾਂਜੀ। ਹਾਂਜੀ।
ਤੇ ਬਾਈ ਜਿਹੜੇ ਬੰਦੇ ਨੇ ਇੱਕ ਵਾਰੀ ਇਹਨਾਂ ਦਾ ਕੋਈ ਵੀ ਚਾਹੇ ਹਰਾ ਚਾਰਾ ਵਰਤ ਲਿਆ, ਚਾਹੇ ਕੋਈ ਬਾਸਮਤੀ ਦੀ ਵੈਰਾਈਟੀ ਲਾ ਲਈ, ਚਾਹੇ ਆਹ ਕਣਕ ਵਾਲੇ ਪਾਸੇ ਹੋ ਗਿਆ ਹਨਾ, ਕਿਉਂ ਐਡੀ ਵੱਡੀ ਕੰਪਨੀ ਹੈਗੀ, ਸਪੈਸ਼ਲ ਸੀਡ ਤੇ ਕੰਮ ਕਰ ਰਹੀ ਆ।
ਹਾਂਜੀ ਬਾਈ, ਹਾਂਜੀ। ਹਾਂਜੀ, ਇੱਕ ਨੰਬਰ ਤੇ ਆ ਬਾਈ, ਹਾਂਜੀ।
ਬਹੁਤ ਵਧੀਆ ਇੱਕ ਨੰਬਰ ਦੇ ਬੀਜ ਆਉਂਦੇ ਆ ਬਾਈ ਜਿਹੜੇ ਸਾਰੇ ਹਨਾ। ਬਿਲਕੁਲ ਜੀ। ਸੋ ਕਿਸਾਨ ਭਰਾਵੋ, ਤੁਹਾਡੇ ਵੀ ਮਨ ਦੇ ਵਿੱਚ ਕੋਈ ਵੀ ਸੁਝਾਅ ਹੋਇਆ ਤਾਂ ਉੱਪਰ ਕਸਟਮਰ ਕੇਅਰ ਜਿਹੜਾ ਨੰਬਰ ਹੈਗਾ ਉਹ ਦਿੱਤਾ ਹੋਇਆ ਹੈਗਾ। ਤੇ ਨਾਲ ਮੇਰੇ ਇੱਧਰ ਸਾਡੇ ਕੁਝ ਵੀਰ ਖੜੇ ਨੇ ਨੌਜਵਾਨ, ਮੈਂ ਇਹਨਾਂ ਨੂੰ ਪੁੱਛਦਾ। ਬਾਈ ਜੀ ਅੱਗੇ ਨੂੰ ਆ ਜਾਓ ਜੀ ਮਾੜਾ ਜਿਹਾ। ਤੇ ਆਪਣਾ ਕੀ ਨਾਮ ਆ ਬਾਈ ਜੀ?
ਗੁਰਪ੍ਰੀਤ ਸਿੰਘ ਜੀ।
ਗੁਰਪ੍ਰੀਤ ਸਿੰਘ। ਗੁਰਪ੍ਰੀਤ ਬਾਈ, ਕਿਵੇਂ ਲੱਗਦੀ ਆ ਫਸਲ ਬਾਈ ਇਹ?
ਬਹੁਤ ਵਧੀਆ ਜੀ ਫਸਲ ਜੀ।
ਵਧੀਆ ਹਨਾ?
ਬਹੁਤ ਵਧੀਆ ਜੀ।
ਬੱਲੀਆਂ ਵਗੈਰਾ ਦੇਖ ਕੇ ਮਨ ਖੁਸ਼ ਹੁੰਦਾ?
ਹਾਂਜੀ, ਖੁਸ਼ ਹੁੰਦਾ ਜੀ।
ਗਾਹਾਂ ਨੂੰ ਹੈਗਾ ਮਨ ਵੀ ਇੱਕ ਦੋ ਖੇਤ ਲਾਉਂਗੇ?
ਲਾਵਾਂਗੇ ਜੀ ਗਾਂਹ।
ਠੀਕ ਹੈ, ਬਿਲਕੁਲ ਜੀ। ਤੇ ਸਤਿ ਸ਼੍ਰੀ ਅਕਾਲ ਬਾਈ, ਆਪਣਾ ਕੀ ਨਾਮ ਹੈ ਜੀ?
ਗਗਨਦੀਪ ਸਿੰਘ।
ਠੀਕ ਹੈ। ਤੇ ਬਾਈ ਕਿਵੇਂ ਲੱਗਦੀ ਆ ਫਸਲ?
ਵਧੀਆ ਭਾਈ, ਵਧੀਆ।
ਓਕੇ ਹੈ ਨਾ?
ਹਾਂਜੀ ਹਾਂਜੀ।
ਬਿਲਕੁਲ, ਮਨ ਖੁਸ਼ ਹੁੰਦਾ ਨਾ ਦੇਖ ਕੇ?
ਅਸਲ 'ਚ ਗੱਲ ਇਹ ਹੁੰਦੀ ਆ ਭਰਾਵੋ, ਇੱਕ ਤਾਂ ਆਪਾਂ ਆਪਦੇ ਆਪ ਕਹਿੰਦੇ ਹੁੰਦੇ ਕਿਸ ਤੋਂ ਸੁਣੀ ਸੁਣਾਈ ਗੱਲ ਹਨਾ, ਤੇ ਇੱਕ ਆਪਾਂ ਜਦੋਂ ਆਪਦੀ ਅੱਖੀਂ ਜਾ ਕੇ ਦੇਖਦੇ ਆ ਨਾ, ਤਾਂ ਉਦੋਂ ਉਹ ਚੀਜ਼ ਦਾ ਬਾਈ ਬਹੁਤ ਫਰਕ ਪੈਂਦਾ। ਦੇਖੋ ਝਖੇੜਾ ਵੀ ਬਿਲਕੁਲ,
ਹਾਂਜੀ ਹਾਂਜੀ, ਮੇਨ ਤਾਂ ਜ਼ਿਮੀਂਦਾਰੀ ਆ ਜੀ ਸਭ ਤੋਂ ਵਧੀਆ, ਜਿੱਥੋਂ ਆਪਾਂ ਨੂੰ ਪਤਾ ਲੱਗਦਾ ਵਾ।
ਹਾਂ ਬਿਲਕੁਲ ਜੀ, ਅਸਲ ਰਿਵਿਊ ਤਾਂ ਕਿਸਾਨ ਨਹੀਂ ਦੇਣਾ ਜੀ ਹਨਾ।
ਹਾਂਜੀ ਹਾਂਜੀ, ਕਿਸਾਨ ਨੇ ਦੇਣਾ। ਹਾਂਜੀ, ਅਸਲ ਲੈਬੋਰਟਰੀ ਜ਼ਿਮੀਂਦਾਰੀ ਆ ਜੀ।
ਬਿਲਕੁਲ ਜੀ, ਹਾਂ
ਹਾਂਜੀ, ਸਭ ਤੋਂ ਜਿਹੜੀ ਬੈਟਰ ਉਹਨੇ ਦੱਸਣਾ ਆਣ ਕੇ ਵੀ ਆਹ ਚੀਜ਼ ਸਾਨੂੰ ਇਹ ਚ ਇੰਨਾ ਹੀ ਖੇਤ 'ਚ ਯੂਰੀਆ ਪਾਈ ਆ, ਇਹਨੂੰ ਆਹ ਸਪਰੇਅ ਕੀਤੀ ਆ ਤੇ ਸਾਨੂੰ ਸੋਹਣਾ ਰਿਸਪੌਂਸ ਮਿਲਿਆ ਜੀ ਇਹਦਾ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ
ਤੇ ਤੁਸੀਂ ਐਂ ਦੇਖੋ ਜੀ ਵੀ ਕਿੰਨਾ ਬਾਈ ਪੋਜ਼ਿਟਿਵ ਹੈਗਾ ਕੰਪਨੀ ਪ੍ਰਤੀ ਵੀ, ਇਹਦੇ ਬਹੁਤ ਜਿਹੜਾ ਵਧੀਆ ਹੋਵੇਗਾ।
ਹਾਂਜੀ ਹਾਂਜੀ, ਬਹੁਤ ਵਧੀਆ ਬਾਈ, ਬਹੁਤ ਵਧੀਆ।
ਬਿਲਕੁਲ ਜੀ ਬਿਲਕੁਲ। ਸੋ ਧੰਨਵਾਦ ਕਰਦੇ ਆ ਸਾਰਿਆਂ ਦਾ। ਤੇ ਮੈਂ ਵੀਰ ਨਾਲ ਥੋੜੀ ਜਿਹੀ ਦੋ ਗੱਲਾਂ ਜਾਣਕਾਰੀ ਦੀਆਂ ਹੋਰ ਸਾਂਝੀਆਂ ਕਰਨੀਆਂ ਚਾਹਣਾ। ਤੇ ਬਾਈ ਜਿਵੇਂ ਹਰੀ ਵਗੈਰਾ ਪੂਰੀ ਵਧੀਆ ਹੋ ਗਈ ਹਨਾ, ਤੇ ਉਸ ਤੋਂ ਬਾਅਦ ਅੱਗੇ ਜਾ ਕੇ ਇੱਕ ਯੈਲੋ ਰਸਟ ਵਗੈਰਾ ਕਹਿ ਜਾਂਦੇ ਹੁੰਦੇ ਆ, ਪੀਲੀ ਕੁੰਗੀ ਵਗੈਰਾ, ਨਹੀਂ ਉਹ ਆਹ ਟਾਈਮ ਦੇ ਵਿੱਚ ਝਲਕਣ ਲੱਗ ਜਾਂਦੀ ਹੈਗੀ।
ਹਾਂਜੀ ਹਾਂਜੀ। ਨਹੀਂ ਨਹੀਂ ਨਹੀਂ, ਕੋ- ਉਹ ਇਹ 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 'ਚ ਬਿਲਕੁਲ ਨਹੀਂ, ਸਾਡੀ ਮਤਲਬ ਕਿ ਖੇਤ ਵਿੱਚ ਬਿਲਕੁਲ ਨਹੀਂ ਆਈ ਉਹ ਜੀ।
ਬਿਲਕੁਲ
ਪਤਾ ਨਹੀਂ ਉਹ ਬੀਜ ਦਾ ਹਿਸਾਬ ਕਿਤਾਬ ਜਾਂ ਕੀ ਆ, ਪਰ ਇਹਨਾਂ ਦੇ ਨਿਊ ਟਰੈਂਟਾਂ ਦੇ ਵਿੱਚ ਬਿਲਕੁਲ ਨਹੀਂ ਹੈਗੀ ਉਹ।
ਬਿਲਕੁਲ ਜੀ ਬਿਲਕੁਲ, ਬਹੁਤ ਸੋਹਣਾ ਹੋਆ ਬਾਈ।
ਹਾਂਜੀ।
ਤੇ ਯੂਰੀਆ ਵਗੈਰਾ ਬਾਈ ਇਹਨੂੰ ਕਿੰਨਾ ਕਿੰਨਾ ਲਾਤਾ?
ਯੂਰੀਆ ਅਸੀਂ ਦੋ ਦੋ ਬੋਰੀਆਂ ਪਾਈਆਂ ਇਹਨੂੰ।
ਠੀਕ ਹੈ, ਦੋ ਦੋ ਬੋਰੀਆਂ ਯੂਰੀਏ ਦੀਆਂ ਹੈ।
ਹਾਂਜੀ ਹਾਂਜੀ।
ਠੀਕ ਹੈ, ਕੋਈ ਸਪਰੇਅ ਵਗੈਰਾ ਜੀ ਉੱਤੇ ਕੁਛ?
ਇਹਨਾਂ ਨੂੰ ਇੱਕ ਤੇਲੇ ਵਾਲੀ ਕੀਤੀ ਆ ਤੇ ਇੱਕ ਆਪਾਂ ਜਿਹੜੀ ਆ ਇਹ ਸੁੰਡੀ ਵਾਸਤੇ ਕੀਤੀ ਆਪਾਂ।
ਠੀਕ ਹੈ ਜੀ, ਬਿਲਕੁਲ ਵੀ ਯਾਨੀ ਕੋਈ ਐਕਸਟਰਾ ਹੋਰ ਖਰਚਾ ਨਹੀਂ ਕਰਨਾ ਪਿਆ।
ਹਾਂਜੀ। ਨਹੀਂ ਨਹੀਂ, ਹੋਰ ਖਰਚਾ ਕੋਈ ਨਹੀਂ। ਹਾਂਜੀ ਹਾਂਜੀ।
ਬਿਲਕੁਲ ਜੀ ਬਿਲਕੁਲ। ਸੋ ਕਿਸਾਨ ਭਰਾਵੋ, ਤੁਸੀਂ ਵੀ ਬਾਈ ਜਰੂਰ ਇਹ ਜਿਹੜੇ ਨਿਊਟਰਾਂਟਾ ਸੀਡ ਦੇ ਬੀਜ ਨੇਗੇ, ਐਨ ਡਬਲਯੂ ਚਾਰ ਸੌ ਇਕੱਤੀ ਕਣਕ ਦੀ ਵੈਰਾਈਟੀ ਹੈਗੀ ਜਿਹੜੀ ਕਿ ਨਾਰਮਲ ਸਮੇਂ ਦੇ ਵਿੱਚ ਲੱਗ ਜਾਂਦੀ ਹੈ ਜਦੋਂ ਆਪਾਂ ਆਮ ਕਣਕਾਂ ਦੀ ਬਿਜਾਈ ਕਰਦੇ ਹਾਂ। ਤੁਸੀਂ ਵੀ ਇੱਕ ਵਾਰੀ ਬਾਈ ਇਹ ਟਰਾਈ ਕਰਕੇ ਜਰੂਰ ਦੇਖਿਓ। ਸੋ ਠੀਕ ਹੈ ਬਾਈ ਜੀ, ਧੰਨਵਾਦ, ਮਿਹਰਬਾਨੀ, thank you ਜੀ।
ਓਕੇ, thank you.